ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੜਿੰਗ, ਜ਼ਿਲ੍ਹਾ ਤਹਿਸੀਲ ਦੋਸਤੋ ਮੁਕਤਸਰ ਸਾਹਿਬ ਪੈ ਜਾਂਦਾ। ਤੇ ਦੋਸਤੋ ਬਾਈ ਦਾ ਖੇਤੀਬਾੜੀ ਦਾ ਕੰਮ ਆ ਤੇ ਅੱਜ ਦੋਸਤੋ ਇੱਕ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਬੜਾ ਵੱਖਰਾ ਜਿਹਾ ਰੰਗ ਆ ਦੋਸਤੋ, ਸੋਹਣਾ ਹਵਾਨਾ ਤਿਆਰ ਕੀਤਾ ਦੋਸਤੋ। ਬਾਈ ਦੱਸਦੇ ਆ ਦੋਸਤੋ ਪਹਿਲੇ ਸੂਏ ਵੀਹ ਲੀਟਰ ਦੁੱਧ ਪਾਇਆ। ਸਾਰੀ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕਵੈਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਨੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਠੀਕ ਆ। ਨਾਂ ਦੱਸਿਓ ਬਾਈ ਆਪਣਾ।
ਮੇਰਾ ਨਾਂ ਜੀ ਸੁਖਰਾਜ ਸਿੰਘ ਜੀ।
ਸੁਖਰਾਜ ਸਿੰਘ।
ਹਾਂਜੀ ਹਾਂਜੀ।
ਬਾਈ ਸੁਖਰਾਜ, ਆਪਣਾ ਨੰਬਰ ਵੀ ਦੱਸਿਓ।
ਮੇਰਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਸਤਾਈ ਪਝੱਤਰ ਦੋ ਸੌ ਛਿਆਨਵੇਂ।
ਹਾਂਜੀ ਠੀਕ ਆ। ਤੇ ਬਾਈ ਜੀ ਆਪਣੀ ਇਹ ਵੈੜ ਘਰ ਦੀ ਆ?
ਹਾਂਜੀ ਹਾਂਜੀ, ਘਰ ਦੀ ਹੈ ਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਇਹਨੇ ਜੀ ਦੂਜੇ ਸੂਏ ਸੂਣਾ ਜੀ।
ਦੂਜਾ ਸੂਆ ਸੂਣਾ।
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਪਹਿਲੇ ਸੂਏ ਦਾ ਕੋਈ ਦੁੱਧ ਰਿਕਾਰਡ?
ਪਹਿਲੇ ਦਾ ਇਹਨੇ ਵੀਹ ਲੀਟਰ ਕੱਢਿਆ ਜੀ।
ਵੀਹ ਲੀਟਰ ਆਪਣੇ ਕੋਲੇ ਕੱਢਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਐਤਕੀ ਕੀ ਅਨੁਮਾਨ ਕਰਦੇ ਆ ਵੀ ਕਿੰਨਾ?
ਐਤਕੀ ਹੋ ਜੂਗਾ ਜੀ ਸਤਾਈ ਦੇ ਨੇੜੇ ਜੀ, ਸਤਾਈ ਅਠਾਈ ਹੋ ਜੇ, ਉਹ ਤਾਂ ਬਾਕੀ ਆਪਦੇ ਖੁਰਾਕ ਦੇ ਹਿਸਾਬ ਨਾਲ ਜੀ ਸੇਵਾ ਕਰ ਲੂ ਬੰਦਾ ਜੀ।
ਠੀਕ ਆ, ਠੀਕ ਆ। ਦਿਨ ਕਿੰਨੇ ਲੈ ਜੂ ਬਾਈ?
ਦਿਨ ਤਾਂ ਹਜੇ ਜੀ ਹੋ ਸਕਦਾ ਜੀ ਦਸ ਲੈ ਜੇ, ਪੰਦਰਾਂ ਲੈ ਜੇ, ਬਸ ਇੱਥੇ ਜੇ ਹੈਗਾ ਜੀ, ਕੱਚੀ ਹੈ ਥੋੜੀ ਜਿਹੀ।
ਅੱਛਾ, ਦਸ ਦਿਨਾਂ ਦੀ ਕੱਚੀ ਲਗਭਗ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਸੀਮਨ ਵਗੈਰਾ ਬਾਈ?
ਸੀਮਨ ਜੀ ਆਪਣਾ ਉਹ ਜਰਸੀ ਬੁੱਲ ਦਾ ਜੀ, ਜਰਸੀ ਜ- ਕੀ ਨਾਂ ਜੀ ਬੁੱਲ।
ਅੱਛਾ, ਜਰਸੀ ਦੋਸਤੋ ਬਲਜਿੰਦਰ ਵੜਿੰਗ ਨੇ ਲਾਇਆ, ਬਾਈ ਨੇ ਮੇਰੇ ਸਾਹਮਣੇ ਫੋਨ ਲਾਇਆ ਸੀ ਬਲਜਿੰਦਰ ਵੜਿੰਗ।
ਹਾਂਜੀ ਹਾਂਜੀ, ਬਲਜਿੰਦਰ ਸਿੰਘ ਹਾਂ ਹਾਂ,
ਤੇ ਜੋ ਦੋਸਤੋ ਜਰਸੀ ਬੁੱਲ ਦਾ ਇਹਦੇ ਸੀਮਨ ਲੱਗਿਆ ਹੋਇਆ, ਰੇਂਜਰ ਬੁੱਲ ਦਾ।
ਰੇਂਜਰ ਦਾ ਜੀ।
ਹਾਂ, ਤੇ ਬਾਈ ਨੂੰ ਦੋਸਤੋ ਪ੍ਰੋਪਰ ਯਾਦ ਨਹੀਂ ਰਿਹਾ, ਇਸੇ ਕਰਕੇ ਦੋਸਤੋ ਮੈਂ ਬੋਲਤਾ।
ਹੂੰ।
ਤੇ ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ, ਸਾਹੀਵਾਲ ਥੋੜਾ ਜਿਹਾ ਕ੍ਰੋਸ ਅੰਗ ਦੇ ਵਿੱਚ ਆ, ਵੇਖ ਸਕਦੇ ਆ। ਹਵਾਨੇ ਦੀ ਤਿਆਰੀ ਦੋਸਤੋ ਬਹੁਤ ਸੋਹਣੀ ਆ, ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ। ਬਾਕੀ ਸੀਲ ਠੰਡੀ ਦੀ ਗੱਲ ਕਰੀਏ, ਸੀਲ ਠੰਡੀ ਚੰਗੀ ਆ ਦੋਸਤੋ। ਹਵਾਨੇ ਦੀ ਤਿਆਰੀ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, ਕੱਦ ਕਾਠ ਬਹੁਤ ਆ। ਥਣਾਂ ਦਾ ਸਾਈਜ਼ ਵੇਖ ਸਕਦੇ ਆ ਦੋਸਤੋ, ਸੋਹਣਾ ਥਣਾਂ ਦਾ ਸਾਈਜ਼ ਆ, ਮੁੱਠੀ ਚਵਾਈ ਵਾਲਾ। ਹਵਾਨੇ ਉੱਤੇ ਨਾੜਾਂ ਵੇਖ ਸਕਦੇ ਆ ਦੋਸਤੋ। ਬਾਕੀ ਦੋਸਤੋ ਦਸ ਬਾਰਾਂ ਦਿਨਾਂ ਦੀ ਕੱਚੀ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਦੋਸਤੋ ਤੁਸੀਂ ਲਾ ਲੈਣੀ ਆ। ਬਿਲਕੁਲ ਸਾਫ ਸੁਥਰਾ ਹਵਾਨਾ ਦੋਸਤੋ, ਕੋਈ ਭਾਲ ਨਹੀਂ ਦੋਸਤੋ, ਕੋਈ ਫੋੜ ਛਾਂਗ ਨਹੀਂ। ਹਵਾਨੇ 'ਚ ਢਿੱਲ ਵੇਖ ਸਕਦੇ ਆ ਦੋਸਤੋ। ਜੇ ਕੋਈ ਦੋਸਤੋ ਦਸ ਦਿਨ ਨਾਲ ਜਾਂਦੀ ਹੈ ਤਾਂ ਹਵਾਨਾ ਇਹਨੇ ਹੋਰ ਵੀ ਸੋਹਣਾ ਬਣਾ ਜਾਣਾ, ਵੇਖ ਸਕਦੇ ਆ। ਪਹਿਲੇ ਸੂਏ ਦੋਸਤੋ ਬਾਈਆਂ ਦਾ ਵੀਹ ਲੀਟਰ ਦੁੱਧ ਦੋਸਤੋ ਦੁੱਧ ਕੱਢਿਆ। ਦੂਜੀ ਸਾਈਡ ਤੋਂ ਵੀ ਦੋਸਤੋ ਥਣਾਂ ਦਾ ਸਾਈਜ਼ ਤੁਹਾਨੂੰ ਵਿਖਾ ਦਿੰਦੇ ਆ, ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ, ਬਿਲਕੁਲ ਸੀਲ ਠੰਡੀ ਹੈ ਦੋਸਤੋ, ਕੋਈ ਘਬਰਾਉਂਦੀ ਨਹੀਂ ਦੋਸਤੋ, ਨਹੀਂ ਤਾਂ ਗਾਵਾਂ ਨੇੜੇ ਨਹੀਂ ਛੇਤੀ ਹੋਣ ਦਿੰਦੀਆਂ ਹੁੰਦੀਆਂ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ। ਖੋਲੋ ਬਈ।
ਦੇਖ ਸਕਦੇ ਆ ਦੋਸਤੋ, ਹਵਾਨੇ ਦੀ ਤਿਆਰੀ ਹੁਣ ਵੀ ਬਹੁਤ ਆ ਤੇ ਬਾਕੀ ਦੋਸਤੋ ਜਿਵੇਂ ਜਿਵੇਂ ਇਹਨੇ ਤਿਆਰ ਹੋਣਾ ਦੋਸਤੋ, ਹਵਾਨੇ ਦੀ ਤਿਆਰੀ ਹੋਰ ਵੀ ਸੋਹਣੀ ਕਰ ਜਾਣੀ ਇਹਨੇ। ਵੇਖ ਸਕਦੇ ਆ। ਬਾਕੀ ਦੋਸਤੋ ਬਾਈ ਦਾ ਰੋਡ ਦੇ ਉੱਤੇ ਹੀ ਘਰ ਆ ਤੇ ਸਰਕਾਰੀ ਸਕੂਲ ਦੇ ਨਾਲ ਕੰਧ ਸਾਨੀ ਆ ਦੋਸਤੋ। ਆ ਸਾਹਮਣੇ ਵੇਖ ਸਕਦੇ ਆ, ਅਗਲੇ ਪਾਸੇ ਕੰਧ ਦਿਖਦੀ ਆ ਦੋਸਤੋ, ਇਹ ਸਰਕਾਰੀ ਸਕੂਲ ਆ।
ਕੇ ਕੇਬਲ ਦੀ ਚੱਕੀ ਦੇ ਸਾਹਮਣੇ।
ਤੇ ਸਾਹਮਣੇ ਬਾਈ ਦੇ ਘਰ ਦੇ ਗੇਟ ਦੇ ਸਾਹਮਣੇ ਚੱਕੀ ਆ, ਵੇਖ ਸਕਦੇ ਆ। ਬੰਨ ਲਾ ਬਈ, ਕੋਈ ਚੱਕਰ ਨਹੀਂ। ਸੋਹਣੀ ਤਿਆਰ ਹੋਈ ਹੈ ਦੋਸਤੋ, ਬਾਕੀ ਰਾਜੀ ਪਲੀ ਆ। ਤੇ ਰੇਟ ਵੀ ਆਪਾਂ ਬਾਈ ਤੋਂ ਇਹਦਾ ਪੁੱਛ ਲੈਨੇ ਆ। ਜਿਸ ਕਿਸੇ ਵੀਰ ਨੂੰ ਦੋਸਤੋ ਪਸੰਦ ਹੋਊ, ਨੰਬਰ ਸਕਰੀਨ ਤੇ ਚੱਲਦਾ, ਇਸ ਨੰਬਰ ਤੇ ਸੰਪਰਕ ਕਰ ਲਵੇ। ਤੇ ਮੁੱਲ ਕੀ ਕਰਾਂਗੇ ਬਾਈ?
ਮੁੱਲ ਜੀ ਇਹਦਾ ਜੀ?
ਹਾਂਜੀ,
ਇਹਦਾ ਜੀ ਇੱਕ ਲੱਖ ਦਸ ਹਜ਼ਾਰ।
ਇੱਕ ਲੱਖ ਦਸ ਹਜ਼ਾਰ।
ਹਾਂਜੀ, ਮਾਣ ਤਾਣ ਕਰ ਦਿਆਂਗੇ ਜੀ ਜਿੰਨਾ ਕੁ ਹੋ ਸਕੇ।
ਮਾਨਤਾਨ ਹੋ ਜੂ ਬਾਈ? ਲਓ ਵੀ ਸੱਜਣੋ, ਮਾਨਤਾਨ ਤੁਹਾਡਾ ਇੱਥੇ ਆਇਆਂ ਦਾ ਹੋ ਜਾਣਾ।
ਹਾਂ ਹਾਂ ਹਾਂ।
ਜਿਸ ਕਿਸੇ ਵੀਰ ਦੇ ਦੋਸਤੋ ਪਸੰਦ ਹੋਵੇ, ਨੰਬਰ ਸਕਰੀਨ ਤੇ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਵੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਤੇ ਜਿਹੜੇ ਵੀਰ ਦੋਸਤੋ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।